ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ। ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਡੇਰਾ ਬਿਆਸ ਦੇ ਮੁਖੀ Baba Gurinder Singh Dhillon, ਜਿਨ੍ਹਾਂ ਨੇ ਪੰਜਾਬ ਭਰ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਇੱਕ ਬਹੁਤ ਵੱਡੀ ਕੋਸ਼ਿਸ਼ ਔਰ ਬਹੁਤ ਵੱਡੀ ਤਿਆਰੀ ਵਿੱਢ ਲਈ ਗਈ ਹੈ। ਯਾਨੀ ਪੰਜਾਬ ਭਰ ਦੇ ਵਿੱਚ ਇੱਕ ਗੱਲ ਦੀ ਚਰਚਾ ਤਾਂ ਪਹਿਲਾਂ ਤੋਂ ਹੀ ਚੱਲ ਰਹੀ ਸੀ ਕਿ ਬਿਕਰਮ ਸਿੰਘ ਮਜੀਠੀਏ ਨੂੰ ਨਾਭਾ ਦੀ ਜੇਲ੍ਹ ਦੇ ਵਿੱਚੋਂ ਛਡਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ Baba Gurinder Singh Dhillon ਦਾ ਰਿਹਾ। ਇਸ ਗੱਲ ਨੂੰ ਭਲੀ ਭਾਂਤੀ ਉਹ ਲੋਕ ਜਾਣਦੇ ਆ ਜਿਨ੍ਹਾਂ ਤੱਕ ਬਿਕਰਮ ਸਿੰਘ ਮਜੀਠੀਏ ਦੀ ਰਿਹਾਈ ਦੀ ਖਬਰ ਪਹੁੰਚੀ। ਔਰ ਉਸ ਤੋਂ ਬਾਅਦ ਇੱਕ ਬਹੁਤ ਵੱਡਾ ਮਾਮਲਾ ਸਾਹਮਣੇ ਆਉਂਦਾ Baba Gurinder Singh Dhillon ਔਰ ਸੁਖਬੀਰ ਸਿੰਘ ਬਾਦਲ ਦਾ। ਔਰ ਦੂਜੇ ਪੱਧਰ ਤੇ ਤਾਂ Baba Gurinder Singh Dhillon ਦੇ ਸਮਰਥਕਾਂ ਦੁਆਰਾ, ਉਹਨਾਂ ਦੇ ਚੇਲੇ ਚਪਾਟਿਆਂ ਦੁਆਰਾ ਬਹੁਤ ਵੱਡੀ ਕੋਸ਼ਿਸ਼ ਇੱਕ ਜ਼ਮੀਨ ਨੱਪਣ ਨੂੰ ਲੈ ਕੇ ਸਾਹਮਣੇ ਆ ਗਈ ਹੈ। ਔਰ Baba Gurinder Singh Dhillon ਦਾ ਪੰਜਾਬ ਭਰ ਦੇ ਵਿੱਚ ਵਿਰੋਧ ਹੋਣਾ ਸ਼ੁਰੂ ਹੋ ਗਿਆ। ਯਾਨੀ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਨੇ ਆਪਣੇ ਪੱਧਰ ਦੇ ਉੱਤੇ ਉਹਨਾਂ ਨੂੰ ਪਤਾ ਲੱਗ ਚੁੱਕਿਆ ਕਿ ਭਾਈ ਸਾਡੀ ਤਾਂ ਸਰਕਾਰ ਨਹੀਂ ਬਣਦੀ ਪੰਜਾਬ ਦੇ ਵਿੱਚ, ਔਰ ਬੀਜੇਪੀ ਵੀ ਇਕੱਲੇ ਆਪਣੇ ਬਲਬੂਤੇ ਦੇ ਉੱਤੇ ਸਰਕਾਰ ਨਹੀਂ ਬਣਾ ਸਕਦੀ। ਪਰ ਇਹਨਾਂ ਨੇ ਸੋਚਿਆ ਕਿ Baba Gurinder Singh Dhillon BJP ਦੇ ਨਾਲ ਸਾਡਾ ਗੱਠਜੋੜ ਕਰਵਾ ਦੇਣਗੇ, ਹੋ ਸਕਦਾ ਇਹਨਾਂ ਨੂੰ ਲੱਗ ਰਿਹਾ ਕਿ ਸਾਡੀ ਸਰਕਾਰ ਬਣ ਜੂਗੀ, ਪਰ ਨਹੀਂ, ਕਿਉਂਕਿ ਸੰਗਤਾਂ ਦਾ ਇੱਕ ਬਹੁਤ ਵੱਡਾ ਫੈਸਲਾ ਆ ਗਿਆ। Baba Gurinder Singh Dhillon ਹੋਵੇ ਚਾਹੇ ਕੋਈ ਹੋਰ ਬਾਬਾ ਹੋਵੇ, ਪੰਜਾਬ ਦੇ ਅੰਦਰ ਅਕਾਲੀ ਦਲ ਦੀ ਨਹੀਂ ਬਲਕਿ ਕਿਸੇ ਵੀ ਪਾਰਟੀ ਦੀ ਸਰਕਾਰ ਨਹੀਂ ਬਣਾ ਸਕਦਾ, ਕਿਉਂਕਿ ਸੰਗਤਾਂ ਨੇ ਆਪਣਾ ਫੈਸਲਾ ਜਿਹੜਾ ਦਿੱਤਾ ਹੈ ਉਸ ਨੂੰ ਸੁਣ ਕੇ ਬਾਬੇ ਗੁਰਿੰਦਰ ਸਿੰਘ ਢਿੱਲੋਂ ਵਰਗੇ ਬਾਬਿਆਂ ਦੇ ਹੋਸ਼ ਉੱਡੇ ਹੋਏ ਨੇ। ਕਿਉਂਕਿ ਜਿਹੜੀਆਂ ਸੰਗਤਾਂ ਨੇ ਉਹਨਾਂ ਨੇ ਆਪਣੇ ਪੱਧਰ ਦੇ ਉੱਤੇ ਫੈਸਲਾ ਲੈ ਲਿਆ ਕਿ ਅਸੀਂ ਤਾਂ ਵੋਟ ਉੱਥੇ ਪਾਉਣੀ ਹੈ ਜਿੱਥੇ ਸਾਡਾ ਦਿਲ ਚਾਹੂਗਾ। Baba Gurinder Singh Dhillon Bikram Singh ਮਜੀਠੀਏ ਨੂੰ ਮਿਲਦੇ ਨੇ, ਕਹਿੰਦਾ ਮੇਰੇ ਰਿਸ਼ਤੇਦਾਰ, ਲੋਕ ਕਹਿੰਦੇ ਭਾਈ ਹੋਣਾ ਸਾਨੂੰ ਇਤਰਾਜ਼ ਨਹੀਂ ਹੈ, 100 ਵਾਰ ਜਾਓ, 200 ਵਾਰ ਜਾਓ, ਉਹਨੂੰ ਮਿਲਣ, ਉਹਨੂੰ ਛਡਾਓ, ਜੋ ਮਰਜ਼ੀ ਕਰੋ। ਪਰ ਅਸਲੀ ਚਿਹਰਾ ਜਿਹੜਾ ਗੁਰਿੰਦਰ ਸਿੰਘ ਢਿੱਲੋਂ ਦਾ ਲੋਕਾਂ ਦੇ ਸਾਹਮਣੇ ਆ ਗਿਆ। ਜਿੰਨਾ ਚਿਰ ਸਮਰਾਜਤਾ ਦੇਖੋ ਸਰਸੇ ਵਾਲੇ ਸਾਧ ਨੇ ਵੀ ਬਹੁਤ ਵੱਡਾ ਖੜਾ ਕਰ ਦਿੱਤਾ ਸੀ, ਉਸ ਨੂੰ ਵੀ ਜਿੰਨਾ ਚਿਰ ਪੰਜਾਬ ਦੇ ਹੀ ਨਹੀਂ ਬਲਕਿ ਦੇਸ਼ ਭਰ ਦੇ ਲੋਕਾਂ ਨੂੰ ਲੱਗਦਾ ਸੀ ਕਿ ਇਹ ਬਾਬਾ, ਪਰ ਜਦੋਂ ਉਹਦੀ ਅਸਲੀਅਤ ਸਾਹਮਣੇ ਆਉਂਦੀ ਹੈ ਨਾ, ਤਾਂ ਉਹੀ ਸਮਰਥਕ, ਉਹੀ ਲੋਕ ਉਸ ਤੋਂ ਪਿੱਛੇ ਹਟ ਜਾਂਦੇ ਨੇ, ਕਿਉਂਕਿ ਉਸ ਬੰਦੇ ਨੇ ਜੋ ਕੀਤਾ ਉਹਨੂੰ ਪੂਰਾ ਦੇਸ਼ ਜਾਣਦਾ।
ਕਿੰਨੀਆਂ ਮਾੜੀਆਂ ਹਰਕਤਾਂ ਤੇ ਉਤਰਿਆ, ਆਪਣੇ ਆਪ ਨੂੰ ਹੀਰੋ ਬਣਾਉਣ ਦੀ ਕੋਸ਼ਿਸ਼ ਕੀਤੀ। ਇਹ ਜਿਹੜੇ ਬਾਬਿਆਂ ਵਾਲਾ ਕੰਮ ਹੁੰਦਾ ਨਾ, ਜਾਂ ਸਾਧੂ ਸੰਤਾਂ ਵਾਲਾ, ਸਿਆਣੇ ਕਹਿੰਦੇ ਨੇ, ਇਹ ਜਿਹੜੀਆਂ ਦੁਨਿਆਵੀ ਰਿਸ਼ਤੇਦਾਰੀਆਂ ਨੇ ਜਾਂ ਦੁਨਿਆਵੀ ਮਾਮਲੇ ਨੇ, ਇਹਨਾਂ ਤੋਂ ਬਹੁਤ ਵੱਡੇ ਪੱਧਰ ਦੇ ਉੱਤੇ ਉੱਪਰ ਉੱਠ ਕੇ ਹੁੰਦੇ ਨੇ। ਤਾਂ ਇੱਥੇ ਤਾਂ ਜੀ ਬਾਬੇ ਰਿਸ਼ਤੇਦਾਰ ਵੀ ਉਹਨਾਂ ਦੇ ਬਣ ਜਾਂਦੇ ਨੇ ਜਿਨ੍ਹਾਂ ਨੂੰ ਪੰਜਾਬ ਦੇ ਲੋਕ ਕਹਿੰਦੇ ਇਹ ਚਿੱਟੇ ਦੇ ਸਮਗਲਰ, ਚਿੱਟੇ ਦੇ ਤਸਕਰ ਨੇ, ਪੰਜਾਬ ਦੇ ਲੋਕਾਂ ਦੀ ਬਰਬਾਦੀ ਕਰਨ ਵਾਲੀ ਪਾਰਟੀ ਅਕਾਲੀ ਦਲ, ਯਾਨੀ ਸੁਖਬੀਰ ਬਾਦਲ ਕੀ। ਹੁਣ ਤੁਸੀਂ ਇੱਕ ਪਾਸੇ ਇਹ ਵੇਖੋ ਵੀ ਭੋਲਾ ਬਿਆਨ ਦਿੰਦਾ ਹੈ ਹਾਈ ਕੋਰਟ ਦੇ ਅੰਦਰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ, ਕੀ ਫਿਰ ਭੋਲਾ ਝੂਠ ਹੈ? ਕਿਉਂਕਿ ਭੋਲਾ ਬਹੁਤ ਵੱਡੀ ਤਸਕਰੀ ਦੇ ਵਿੱਚ ਫੜਿਆ ਗਿਆ। ਉਹਨੇ ਬਕਾਇਦਾ ਬਿਕਰਮ ਮਜੀਠੀਆ ਦਾ ਨਾਮ ਲੈ ਦਿੱਤਾ ਕਿ ਇਹ ਬੰਦਾ ਦੋਸ਼ੀ ਮੇਰੇ ਨਾਲ। ਤੇ ਦੂਜੇ ਪਾਸੇ ਬਾਬਾ ਗੁਰਿੰਦਰ ਢਿੱਲੋਂ ਨਾ ਕਿ ਸੰਗਤਾਂ ਨੂੰ ਪੁੱਛ ਕੇ ਆਪਣੇ ਪੱਲਿਓਂ ਬਿਆਨ ਦੇ ਦਿੰਦੇ ਨੇ। ਉਹ ਜੱਜ ਬਣਦੇ ਨੇ ਇੱਕ ਤਰ੍ਹਾਂ ਦੇ। ਕਹਿੰਦਾ ਬਿਕਰਮ ਸਿੰਘ ਮਜੀਠੀਏ ਦੇ ਉੱਤੇ ਦੋਸ਼ ਲੱਗੇ ਗਲਤ ਨੇ, ਉਹ ਤਾਂ ਮੇਰਾ ਦੋਸਤ ਹੈ। ਇਹਦਾ ਮਤਲਬ ਜੇ ਬਾਬੇ ਦਾ ਦੋਸਤ ਹੈ ਤਾਂ ਉਹ ਸਾਫ਼ ਸੁਥਰਾ ਹੈ। ਐਸੇ ਕਰਕੇ ਲੋਕਾਂ ਦੇ ਵਿੱਚ ਚਰਚਾ ਛਿੜੀ, ਲੋਕਾਂ ਨੇ ਮਜ਼ਾਕ ਬਣਾਇਆ ਇਸ ਗੱਲ ਦਾ। ਕਹਿੰਦੇ ਯਾਰ ਜੇ ਕਿਸੇ ਨੇ ਦੋਸ਼ ਆਪਣੇ ਤੋਂ ਹਟਾਉਣੇ ਆ, ਕੋਈ ਪਾਪ ਧੋਣੇ ਆ ਨਾ, ਤਾਂ ਬਿਕਰਮ ਸਿੰਘ ਮਜੀਠੀਏ ਦੀ ਤਰ੍ਹਾਂ ਬਾਬਾ ਗੁਰਿੰਦਰ ਢਿੱਲੋਂ ਦਾ ਰੁਖ ਕਰੋ, ਉਹਦੇ ਤੋਂ ਬਿਆਨ ਦਬਾ ਦਿਓ ਕਿ ਭਾਈ ਆਹ ਬੰਦੇ ਨੂੰ ਕਲੀਨ ਚਿੱਟ ਦਿੱਤੀ ਹੈ, ਇਹ ਤਾਂ ਜੀ ਸਾਫ਼ ਸੁਥਰਾ ਹੈ। ਇੱਥੇ ਸਾਡੀਆਂ ਅਦਾਲਤਾਂ ਦੀ ਫਿਰ ਲੋੜ ਨਹੀਂ ਹੈ। ਸੰਵਿਧਾਨ ਮੁਤਾਬਕ ਜਿਹੜੀਆਂ ਸਜ਼ਾਵਾਂ ਕਿਸੇ ਨੂੰ ਦਿੱਤੀਆਂ ਜਾਂਦੀਆਂ ਨੇ ਜਾਂ ਕਿਸੇ ਨੂੰ ਫੜ ਕੇ ਜੇਲ੍ਹ ਦੇ ਅੰਦਰ ਵੀ ਇੱਕ ਦਿਨ ਲਈ ਭਾਵੇਂ ਭੇਜ ਦਿੱਤਾ ਜਾਂਦਾ ਹੋਵੇ, ਕੀ ਉਹ ਗਲਤ ਹੈ? ਕਾਨੂੰਨਨ ਅਧਿਕਾਰ ਨੇ ਜਿਹੜੇ ਸੰਵਿਧਾਨ ਮੁਤਾਬਕ ਪ੍ਰਸ਼ਾਸਨ ਨੂੰ, ਉਹਨਾਂ ਨੇ ਸਬੂਤਾਂ ਦੇ ਤਹਿਤ ਉਸ ਬੰਦੇ ਨੂੰ ਅੰਦਰ ਦਿੱਤਾ ਸੀ। ਪਰ ਗੁਰਿੰਦਰ ਢਿੱਲੋਂ ਨੇ ਇੱਕੋ ਝਟਕੇ ਦੇ ਅੰਦਰ ਸੰਗਤਾਂ ਦੇ ਵਿੱਚ ਇਹ ਮੈਸੇਜ ਭੇਜ ਦਿੱਤਾ ਕਿ ਅਸੀਂ ਉਹ ਬਾਬੇ ਨਹੀਂ ਹੈ ਜਿਹੜੇ ਤੁਸੀਂ ਸਮਝਦੇ ਹੋ, ਅਸੀਂ ਸੰਤ ਨਹੀਂ ਹੈ, ਅਸੀਂ ਤਾਂ ਦੁਨਿਆਵੀ ਰਿਸ਼ਤੇ ਰੱਖਣ ਵਾਲੇ ਉਹ ਪੁਰਸ਼ ਆਮ ਹਾਂ ਜਿਹੜੇ ਆਮ ਲੋਕ ਰੱਖਦੇ ਨੇ। ਕਿਉਂਕਿ ਲੋਕ ਵਿੱਚ ਤਾਂ ਕਹਿੰਦੇ ਸੀ ਬਾਬਾ ਨਹੀਂ, ਇਹ ਤਾਂ ਸਾਡਾ ਰੱਬ ਹੈ। ਇਹ ਤਾਂ ਭਲਾ ਆਮ ਹੀ ਜਨਤਾ ਜਾਣਦੀ ਹੈ ਕਿ ਦੇਹਧਾਰੀ ਗੁਰੂ ਕਲਯੁਗ ਦੇ ਵਿੱਚ ਨਹੀਂ ਹੋਊਗਾ, ਕਿਉਂਕਿ ਇਹ ਬਾਣੀ ਕਹਿੰਦੀ ਹੈ, ਅਸੀਂ ਵੀ ਨਹੀਂ ਕਹਿੰਦੇ, ਨਾ ਕੋਈ ਹੋਰ ਕਹਿੰਦਾ, ਇਹ ਤਾਂ ਬਾਣੀ ਕਹਿੰਦੀ ਹੈ ਕਿ ਦੇਹਧਾਰੀ ਗੁਰੂ ਕਲਯੁਗ ਦੇ ਵਿੱਚ ਕਿਸੇ ਵੀ ਧਰਮ ਦੇ ਵਿੱਚ ਨਹੀਂ ਹੋਊਗਾ। ਤੇ ਫਿਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਕਮੈਂਟ ਕਰਕੇ ਤਾਂ ਦੇਖੋ ਪੱਟੀ ਮੇਸ ਕਰ ਹੀ ਲਈ ਆਪਦੀ, ਦੂਜੇ ਪਾਸੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀਆਂ ਜਿਹੜੀਆਂ ਸੰਗਤਾਂ ਜਾਂ ਬਾਬਾ ਗੁਰਿੰਦਰ ਢਿੱਲੋਂ ਦੁਆਰਾ ਕਰਵਾਏ ਗਏ ਹੋਏ ਕਾਰਨਾਮੇ ਬਹੁਤ ਸਾਰੇ ਸਾਹਮਣੇ ਆ ਰਹੇ ਨੇ। ਜ਼ਮੀਨ ਨੱਪਣ ਦੀ ਏੜਦ ਗੇੜਦ ਜਿਹੜੀ ਜ਼ਮੀਨ ਪੈਂਦੀ ਹੈ ਨਾ ਡੇਰਾ ਬਿਆਸ ਦੇ ਵਿੱਚ, ਬਹੁਤ ਵੱਡੇ ਪੱਧਰ ਦੇ ਉੱਤੇ ਕਹਿੰਦੇ ਜੀ ਦਰਿਆਵਾਂ ਦੀ ਜਿਹੜੀ ਜ਼ਮੀਨ ਹੈ, ਲਗਭਗ ਉਹਨਾਂ ਦੇ ਨਾਲ ਲੱਗਦੀਆਂ ਜ਼ਮੀਨਾਂ ਦੱਬੀਆਂ ਗਈਆਂ ਨੇ। ਹੁਣ ਵੀ ਕੋਸ਼ਿਸ਼ ਚੱਲ ਰਹੀ ਹੈ ਜ਼ਮੀਨ ਦੱਬਣ ਨੂੰ ਲੈ ਕੇ। ਤਾਂ ਬਿਕਰਮ ਸਿੰਘ ਮਜੀਠੀਏ ਤੋਂ ਇੱਕ ਬਹੁਤ ਵੱਡਾ ਮੈਸੇਜ ਪੰਜਾਬ ਦੇ ਅੰਦਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਦੇ ਦਿੱਤਾ ਕਿ ਭਾਈ ਅਸੀਂ ਤਾਂ ਰਿਸ਼ਤੇਦਾਰ ਆ। ਤਾਂ ਲੋਕ ਕਹਿੰਦੇ ਅਸੀਂ ਵੀ ਭਾਈ ਕੀ ਲੈਣਾ, ਰਿਸ਼ਤੇਦਾਰੀ ਰੱਖੋ, ਪਰ ਸਾਡਾ ਜਿਹੜਾ ਕਿ ਵਿਸ਼ਵਾਸ ਹੈ ਉਹ ਤੁਸੀਂ ਤੋੜ ਦਿੱਤਾ। ਪਰ ਰੀਅਲ ਦੇ ਵਿੱਚ ਗੱਲ ਇਹ ਹੈ ਵੀ ਇਹ ਬਾਬੇ ਹੁੰਦੇ ਨੇ ਜਿਹੜੇ ਡੇਰਿਆਂ ਵਾਲੇ, ਇਹ ਬਾਬੇ ਨਹੀਂ ਹੈ। ਕਾਹਦੇ ਬਾਬੇ ਨੇ? ਜਦੋਂ ਕਿ ਗੁਰੂ ਗ੍ਰੰਥ ਸਾਹਿਬ ਕਹਿੰਦਾ ਕਿ ਗੁਰੂ ਮਾਨਿਓ ਗ੍ਰੰਥ, ਸਿੱਖਾਂ ਨੂੰ ਤਾਂ ਹੁਕਮ ਹੈ ਨਾ, ਹੋਰ ਚਾਹੇ ਜੋ ਮਰਜ਼ੀ ਮੰਨੀ ਜਾਣ, ਪਰ ਜਿਹੜੇ ਸਾਡੇ ਸਿੱਖ ਨੇ ਸ਼ਰਮ ਉਹਨਾਂ ਨੇ ਵੀ ਲਾਹੀ ਹੈ ਵਿੱਚ, ਕਿਉਂਕਿ ਸਾਡੇ ਹੀ ਸਿੱਖਾਂ ਦੇ ਵਿੱਚੋਂ ਪੰਥ ਦੀਆਂ ਜੜ੍ਹਾਂ ਕਮਜ਼ੋਰ ਕਰਨ ਵਾਲੇ ਬਾਬਿਆਂ ਦੇ ਪਿੱਛੇ ਲੱਗ ਕੇ ਕੋਈ ਤਾਂ ਜਾਂਦਾ ਹੈ ਜੀਸੂ ਮਸੀਹ ਵਾਲਿਆਂ ਦੇ ਵਿੱਚ, ਕੋਈ ਇਹਨਾਂ ਡੇਰਿਆਂ ਵਾਲਿਆਂ ਦੇ ਵਿੱਚ। ਸਾਡੇ ਪੰਥ ਦੀਆਂ ਜੜ੍ਹਾਂ ਕਮਜ਼ੋਰ ਕਰਨ ਦੇ ਲਈ ਬੱਬੂ ਮਾਨ ਨੇ ਇੱਕ ਬਹੁਤ ਵੱਡਾ ਯੋਗਦਾਨ ਇਹਨਾਂ ਬਾਬਿਆਂ ਦੇ ਉੱਤੇ ਪਾ ਦਿੱਤਾ ਸੀ। ਕਹਿੰਦਾ ਜੀ ਜਿੰਨੇ ਵੀ ਬਾਬੇ ਨੇ, ਡੇਰਾਵਾਦ ਆ ਜਿਹੜਾ, ਇਹਨਾਂ ਨੇ ਸਾਡੇ ਪੰਥ ਨੂੰ ਕਮਜ਼ੋਰ ਕਰਨ ਦੇ ਲਈ ਬਹੁਤ ਵੱਡੇ ਪੱਧਰ ਦੇ ਉੱਤੇ ਮੁਹਿੰਮ ਛੇੜੀ ਹੈ। ਐਸੇ ਕਰਕੇ ਸਾਡੇ ਲੋਕ ਅੰਮ੍ਰਿਤ ਛਕਣ ਦੀ ਬਜਾਏ ਇਹਨਾਂ ਡੇਰੇ ਵਾਲੇ ਲੋਕਾਂ ਦੇ ਜਿਹੜਾ ਕਿ ਸਾਧਾਂ ਮਗਰ ਭੱਜਦੇ ਨੇ, ਤੇ ਜਦੋਂ ਉਹਨਾਂ ਦੀ ਅਸਲੀਅਤ ਸਾਹਮਣੇ ਆਉਂਦੀਆਂ ਨੇ ਤੇ ਉਦੋਂ ਸਾਰੇ ਲੋਕਾਂ ਦੀਆਂ ਅੱਖਾਂ ਖੁੱਲ੍ਹ ਜਾਂਦੀਆਂ ਨੇ। ਅੱਜ ਕੱਲ੍ਹ ਸੁਖਬੀਰ ਸਿੰਘ ਬਾਦਲ ਤੇ ਬਾਬਾ ਗੁਰਿੰਦਰ ਢਿੱਲੋਂ ਬੀਜੇਪੀ ਦੇ ਨਾਲ ਗੱਠਜੋੜ ਕਰਨ ਦੀਆਂ ਤਿਆਰੀਆਂ ਕਰ ਰਹੇ ਨੇ। ਤੇ ਜੇਕਰ ਹੁਣ ਬੀਜੇਪੀ ਦੇ ਨਾਲ ਗੱਠਜੋੜ ਹੋ ਵੀ ਜਾਂਦਾ, ਪੱਕੇ ਤੌਰ ਤੇ 200% ਇਹ ਗੱਲ ਆ ਚੁੱਕੀ ਹੈ ਨਿਰਪੱਖ ਹੋ ਕੇ ਕਿ ਇਹਨਾਂ ਦੀ ਸਰਕਾਰ ਨਹੀਂ ਬਣਦੀ। ਕਿਉਂ ਨਹੀਂ ਬਣਦੀ? ਗੱਲ ਕੀ ਹੈ ਵਿੱਚ ਵਿਚਾਲੇ? ਉਹ ਗੱਲ ਇਹ ਹੈ ਵੀ ਬਾਬੇ ਦੇ ਕਹਿਣ ਦੇ ਉੱਤੇ ਤਾਂ ਲੋਕ ਕਹਿੰਦੇ ਅਸੀਂ ਵੋਟ ਨਹੀਂ ਪਾਉਂਦੇ, ਉਹ ਚਾਹੇ ਕਿਧਰੇ ਮਰਜ਼ੀ ਖੜ੍ਹੇ ਹੋਣ, ਅਸੀਂ ਨਹੀਂ ਪਾਉਂਦੇ। ਇੱਥੋਂ ਤੱਕ ਦਾਅਵਾ ਕਰ ਰਹੇ ਲੋਕ, ਕਹਿੰਦੇ ਸੁਖਬੀਰ ਬਾਦਲ ਕੇ ਛੱਡੋ, ਜੇ ਬਾਬਾ ਆਪ ਖੁਦ ਖੜ੍ਹਾ ਹੋ ਜੇ ਨਾ ਵੋਟਾਂ ਦੇ ਵਿੱਚ, ਅਸੀਂ ਇਹਨੂੰ ਵੋਟ ਨਹੀਂ ਪਾਵਾਂਗੇ। ਕਿਉਂ? ਕਿਉਂਕਿ ਉਹਦੀ ਅਸਲੀ ਮਨਸ਼ਾ ਸਾਹਮਣੇ ਆਂਦੀ ਜਾ ਰਹੀ ਹੈ ਕਿ ਇਹ ਸੰਤ ਨਹੀਂ, ਇਹ ਕੋਈ ਲੀਡਰ ਹੈ। ਔਰ ਲੀਡਰ ਕੀ ਕਰਦੇ ਨੇ ਉਹ ਤੁਸੀਂ ਆਮ ਹੀ ਜਾਣਦੇ ਹੋ। ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕਰਨ ਤੇ ਲੱਗੇ ਹੋਏ ਨੇ। ਹੁਣ ਇੱਕ ਪਾਸੇ ਸੁਖਬੀਰ ਬਾਦਲ ਦੇ ਬਿਆਨ ਆਉਂਦੇ ਅੱਜ ਕੱਲ੍ਹ, ਇੱਕੋ ਹੀ ਗੱਲ ਕਹਿੰਦਾ ਉਹ ਪਹਿਲੇ ਸ਼ਬਦਾਂ ਦੇ ਵਿੱਚ, ਕਹਿੰਦਾ ਜੀ ਪੰਜਾਬ ਬਚਾ ਲਓ, ਪੰਜਾਬ ਬਚਾ ਲਓ। ਕਿੱਥੇ ਮਰ ਚੱਲਿਆ ਪੰਜਾਬ?
ਫੇਰ 25 ਸਾਲ ਜਿਹੜੇ ਲੋਕਾਂ ਨੇ ਇਸੇ ਪੰਜਾਬ ਨੂੰ ਲੁੱਟਿਆ, ਉਹ ਲੋਕ ਅੱਜ ਫੇਰ ਤੋਂ ਕਹਿੰਦੇ ਪੰਜਾਬ ਬਚਾਉਣਾ। ਇਸ ਗੱਲਾਂ ਨੂੰ ਭਲੀ ਭਾਂਤੀ ਪੰਜਾਬ ਦੇ ਲੋਕ ਜਾਣਦੇ ਨੇ ਔਰ ਪੰਜਾਬ ਦੇ ਲੋਕ ਉਹ ਗਲਤੀ ਮੈਨੂੰ ਤਾਂ ਨਹੀਂ ਲੱਗਦਾ ਵੀ ਕਰਨਗੇ। ਪਰ ਜੇ ਤੁਹਾਡੇ ਜ਼ਿਹਨ ਦੇ ਵਿੱਚ ਇਹ ਗੱਲ ਹੈ ਕਿ ਵਾਕਈ ਉਸ ਪਾਰਟੀ ਨੂੰ ਜਿਹਨੇ ਬੇਅਦਬੀਆਂ ਕਰਵਾਈਆਂ, ਚਿੱਟੇ ਦੀ ਤਸਕਰੀ ਕੀਤੀ, ਖੁੱਲ੍ਹੇਆਮ ਕੀਤੀ, ਉਹਨਾਂ ਤੇ ਦੋਸ਼ ਲੱਗੇ, ਫਿਰ ਉਹਨਾਂ ਨੂੰ ਛੁਡਵਾਇਆ ਵੀ ਜਾਂਦਾ ਇਹਨਾਂ ਬਾਬਿਆਂ ਦੁਆਰਾ। ਤਾਂ ਤੁਸੀਂ ਇੱਕ ਗੱਲ ਤੋਂ ਅੰਦਾਜ਼ਾ ਲਾ ਸਕਦੇ ਹੋ, Sukhbir Badal ਧਮਕੀ ਦੇ ਦਿੰਦਾ ਮੁੱਖ ਮੰਤਰੀ ਨੂੰ, ਕਦੇ ਡੀਜੀਪੀ ਨੂੰ ਦੇ ਦਿੰਦਾ, ਅਫਸਰਾਂ ਨੂੰ ਦਿੰਦਾ, ਫਿਰ ਆਮ ਲੋਕ ਕੀ ਲੱਗਦੇ ਉਹਨਾਂ ਦੇ? ਉਹੀ ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ ਦਾ ਰਿਸ਼ਤੇਦਾਰ, ਜਿਸ ਦਿਨ ਨਾਭਾ ਦੀ ਜੇਲ੍ਹ ਦੇ ਵਿੱਚੋਂ ਰਿਹਾਅ ਹੁੰਦਾ, ਉਸੇ ਦਿਨ ਉਹ ਧਮਕੀ ਦੇ ਦਿੰਦਾ ਡੀਜੀਪੀ ਨੂੰ, ਉਹ ਆਪਣੀ ਚੌਧਰ ਚਲਾਉਂਦਾ, ਤਾਂ ਲੋਕ ਕਹਿੰਦੇ ਯਾਰ ਇਹ ਤਾਂ ਹੰਕਾਰੀ ਹੈ। ਭਲਾ ਇਹਨਾਂ ਦੀ ਸਰਕਾਰ ਕਿਸੇ ਵੀ ਪੱਖੋਂ ਕਹੂੰ ਤਾਂ ਨਹੀਂ ਆਉਂਦੀ, ਕਿਉਂਕਿ ਇਹਨਾਂ ਲੋਕਾਂ ਨੂੰ ਦਰਅਸਲ ਦੇ ਵਿੱਚ ਅੰਦਰ ਗਤੀ ਪ੍ਰਮਾਤਮਾ ਦਾ ਸਰਾਫ ਲੱਗ ਚੁੱਕਿਆ। ਨਾ ਤਾਂ ਹੁਣ ਇੱਥੇ ਕਿਸੇ ਡੇਰੇ ਵਾਲੇ ਦੀ ਸੁਣਨੀ ਹੈ ਲੋਕਾਂ ਨੇ, ਨਾ ਕਿਸੇ ਬਾਬੇ ਦੀ ਸੁਣਨੀ ਹੈ, ਬਲਕਿ ਲੋਕ ਉਹਨਾਂ ਨੂੰ ਟੁੱਟ ਰਹੇ ਨੇ। ਲੋਕਾਂ ਨੇ ਲੋਕਤੰਤਰ ਵੀ ਤਾਂ ਦੇਖਣਾ, ਲੋਕਾਂ ਨੇ ਆਪਣਾ ਜਿਹੜਾ ਮਜ਼ਹਬ ਧਰਮ ਉਹ ਸਾਰਾ ਉਹਨਾਂ ਨੂੰ ਸਮਝ ਲੱਗਦੀ ਹੈ ਵੀ ਕੀ ਹੈ। ਅਸੀਂ ਜਿਨ੍ਹਾਂ ਦੇ ਪਿੱਛੇ ਤੁਰੇ ਸੀ ਉਹ ਸਾਨੂੰ ਕਿਹਨਾਂ ਦੇ ਪਿੱਛੇ ਲੈ ਤੁਰੇ ਨੇ। ਇਸ ਗੱਲ ਦੀ ਸਮਝ ਤਾਂ ਲੱਗਦੀ ਹੈ ਨਾ ਲੋਕਾਂ ਨੂੰ। ਇਹ ਬਾਬਿਆਂ ਨੂੰ ਲੱਗਦਾ ਹੋਣਾ ਵੀ ਸਾਡੇ ਮਗਰ ਇੰਨੀ ਜਨਤਾ ਹੈ, ਤੇ ਭਲਾ ਉਹ ਜਨਤਾ ਤੁਹਾਡੇ ਕਬਜ਼ੇ ਦੇ ਵਿੱਚ ਥੋੜੀ ਹੈ। ਉਹ ਆਸਥਾ ਦੇ ਨਾਲ ਜੁੜੀ ਸੀ, ਉਹ ਪ੍ਰਮਾਤਮਾ ਦੇ ਨਾਂ ਨਾਲ ਜੁੜੀ ਸੀ, ਉਹ ਇਹਨਾਂ ਤਸਕਰਾਂ ਨਾਲ ਨਹੀਂ ਜੁੜੀ ਸੀ ਵੀ ਤੁਸੀਂ ਇੱਧਰ ਜਾਓਗੇ ਤੇ ਤੁਹਾਡੇ ਪਿੱਛੇ ਉਹ ਵੀ ਲੱਗ ਜਾ, ਉਹ ਵੀ ਤੁਹਾਡੇ ਪਿੱਛੇ ਪਿੱਛੇ ਆ ਜਾਣਗੇ। ਇਹ ਲੋਕ ਆ ਜਿਹੜੇ ਪੰਜਾਬ ਦੇ ਬੜੇ ਸਿਆਣੇ ਹੋ ਚੁੱਕੇ, ਪਹਿਲਾਂ ਵਾਲੀ ਜਨਤਾ ਤਾਂ ਨਹੀਂ ਰਹੀ। ਐਸ ਕਰਕੇ ਪੰਜਾਬ ਦੇ ਅੰਦਰ ਚੰਗੀ ਪਾਰਟੀ ਦਾ ਨਿਰਮਾਣ ਜੇਕਰ ਕਰਨਾ ਤਾਂ ਇੱਕ ਵਾਰ ਮੈਂ ਕਹਿੰਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਰਿਪੀਟ ਕਰਨਾ ਚਾਹੀਦਾ, ਕਿਉਂਕਿ ਜੇਕਰ ਆਪਾਂ 25 ਸਾਲ ਬਾਦਲਾਂ ਨੂੰ ਦੇ ਸਕਦੇ ਹਾਂ ਆਪਣਾ ਸਮਾਂ ਕਿ ਤੁਸੀਂ ਸਾਂਭੋ ਪੰਜਾਬ, 10 ਸਾਲ ਕਿਉਂ ਨਹੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ? ਇਹਨੇ ਤਾਂ ਵਿਚਾਰੇ ਨੇ ਬੇਅਦਬੀਆਂ ਵੀ ਨਹੀਂ ਕਰਵਾਈਆਂ ਯਾਰ। ਐਸ ਕਰਕੇ ਸਾਡੇ ਲੋਕਾਂ ਨੂੰ ਅਪੀਲ ਹੈ, ਫੇਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਸਾਡੇ ਲੋਕਾਂ ਨੂੰ ਬਣਾਉਣੀ ਚਾਹੀਦੀ ਹੈ, ਕਿਉਂਕਿ ਇਹ ਲੋਕ ਗੁੰਮਰਾਹ ਕਰਨ ਤੇ ਲੱਗੇ, ਇਹਨਾਂ ਦੀ ਸ਼ਬਦਾਵਲੀ ਸ਼ਰੇਆਮ ਦਿਖਦੀ ਹੈ। ਅੱਗੇ ਤੁਹਾਡੇ ਵਿਚਾਰ ਕੀ ਨੇ ਉਹ ਤੁਸੀਂ ਕਮੈਂਟਾਂ ਜ਼ਰੀਏ ਦੱਸਿਓ, ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।